Hello friends, welcome back to my new video. ਅੱਜ ਅਸੀਂ ਤੁਹਾਡੇ ਨਾਲ ਸਲਵਾਰ ਸਟਿਚਿੰਗ ਦੀ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ। ਤੁਹਾਨੂੰ ਅਸੀਂ ਦੱਸਾਂਗੇ ਕਿ ਸਿੰਪਲ ਸਲਵਾਰ ਦੀ ਸਟਿਚਿੰਗ ਕਿੱਦਾਂ ਕੀਤੀ ਜਾਂਦੀ ਹੈ। ਇਹ ਬੋਕਰਮ ਆ, ਇਹ ਮੂਰੀਆਂ ਦਾ ਕੱਪੜਾ ਆ, ਇਹ ਸਾਡੀ ਬੈਲਟ ਆ। ਬੈਲਟ ਦਾ ਕੱਪੜਾ ਥੋੜਾ ਘੱਟਣ ਕਰਕੇ ਅਸੀਂ ਇਹਦੇ ਵਿੱਚ ਜੋੜ ਪਾਵਾਂਗੇ। ਤੇ ਇਹ ਸਾਡੇ ਕੋਲ ਚਾਰ ਕਲੀਆਂ ਆ, ਸਾਡੇ ਕੋਲ ਚਾਰ ਕਲੀਆਂ ਆ ਤੇ ਸਾਡੇ ਕੋਲ ਇਹਦੀ ਬਾਟਮ ਆ, ਠੀਕ ਹੈ। ਅਸੀਂ ਇਹਨਾਂ ਨੂੰ ਜਿਹੜੇ ਸਾਡੇ ਕੋਲ ਇਹ ਦੋ ਪੱਲੇ ਆ ਜਿਹੜੇ, ਇੱਕ ਪੱਲਾ ਅਸੀਂ ਇਹਨਾਂ ਦੋ ਕਲੀਆਂ ਦੇ ਨਾਲ ਅਸੀਂ ਆਹ ਸਲਾਈਆਂ ਲਗਾਉਣ ਤੋਂ ਆਹ ਸਲਾਈਆਂ, ਆਸਣ ਜਿਹੜੇ ਆ ਸਾਡਾ, ਅਸੀਂ ਆਹ ਸਲਾਈਆਂ ਲਗਾ ਲਾਂਗੇ ਤੇ ਆਹ ਸਲਾਈਆਂ ਲਗਾ ਲਾਂਗੇ ਤੇ ਅਸੀਂ ਫਿਰ ਇਸ ਵਾਲੇ ਪੱਲੇ ਨੂੰ ਅਸੀਂ ਇਹਨਾਂ ਦੋਨਾਂ ਦੇ ਨਾਲ ਅਟੈਚ ਕਰ ਦਾਂਗੇ। ਇਹਨਾਂ ਨੂੰ ਅਟੈਚ ਕਰਨ ਤੋਂ ਬਾਅਦ ਫਿਰ ਅਸੀਂ ਇਸੇ ਪੱਲੇ ਦੇ ਨਾਲ ਫਿਰ ਅਸੀਂ ਆਹ ਵਾਲੀਆਂ ਜਿਹੜੀਆਂ ਦੋ ਹੱਥੋਂ ਜੋੜ ਕੇ ਅਸੀਂ ਆਹ ਕਲੀਆਂ ਬਣਾਈਆਂ ਸੀ, ਇਹ ਜੋੜ ਲਾਂਗੇ। ਫਿਰ ਇਹਨਾਂ ਦੇ ਨਾਲ ਅਸੀਂ ਆਹ ਦੂਸਰਾ ਪੱਲਾ ਵੀ ਜੋੜ ਲਾਂਗੇ। ਇਹ ਜੋੜਨ ਤੋਂ ਬਾਅਦ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਬਣ ਜਾਏਗੀ। ਅਸੀਂ ਆਸਣ ਵੀ ਜੋੜ ਲਿਆ ਤੇ ਕਲੀਆਂ ਦੇ ਨਾਲ ਇਹ ਪੱਲੇ ਵੀ ਜੋੜ ਲਿਆ ਤੇ ਸਾਡੇ ਕੋਲ ਕੁਛ ਏਦਾਂ ਦਾ ਪੀਸ ਆ ਗਿਆ, ਠੀਕ ਹੈ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਵਲ ਕਿੰਨੇ ਇੰਚ ਵਿੱਚ ਪਾਣੇ ਆ ਤੇ ਬੈਕ ਸਾਈਡ ਅਸੀਂ ਕਿੰਨਾ ਕੱਪੜਾ ਛੱਡਣਾ ਹੈ। ਜਿੱਦਾਂ ਸਾਡੇ ਕੋਲ ਅਸੀਂ ਆਹ ਬੈਲਟ ਤਿਆਰ ਕੀਤੀ ਆ, ਅਸੀਂ ਬੈਲਟ ਤਿਆਰ ਕਰ ਲਈ ਆ। ਬੈਲਟ ਦਾ ਅਸੀਂ ਆਹ ਨੇਫਾ ਵੀ ਮੋੜ ਲਿਆ ਆ। ਇਹ ਇਸ ਤਰ੍ਹਾਂ ਕਰਕੇ ਅਸੀਂ ਇੱਦਾਂ ਕਰਕੇ ਇੱਥੇ ਇੱਥੇ ਸਿਲਾਈ ਲਗਾਉਣੀ ਹੈ, ਠੀਕ ਹੈ। ਅਸੀਂ ਇਸ ਤਰ੍ਹਾਂ ਇਹ ਸਿਲਾਈ 2 ਇੰਚ ਦੀ ਲਗਾ ਲਈ ਹੈ। ਹੁਣ ਅਸੀਂ ਤੁਹਾਨੂੰ ਬੈਲਟ ਤੋਂ ਨਾਪ ਲੈ ਕੇ ਵਲ ਪਾਣੇ ਸਿਖਾਉਂਦੇ ਆ। ਜਿਸ ਤਰ੍ਹਾਂ ਸਾਡੇ ਕੋਲ ਇਹ ਬੈਲਟ ਆ, ਸਾਡੇ ਕੋਲ ਟੋਟਲ ਬੈਲਟ ਹੈਗੀ ਆ 20.5, 20.5 ਦਾ ਹਾਫ ਹੈਗਾ ਆ 10.25, 10.25। ਅਸੀਂ 10.25 ਦੇ ਅਕੋਰਡਿੰਗ ਤੁਹਾਨੂੰ ਹੁਣ ਵਲ ਪਾਣੇ ਸਿਖਾਉਂਦੇ ਆ। 10.25 ਸੀਗਾ ਸਾਡੇ ਕੋਲ, ਇਹ ਸਾਡਾ ਹੋਇਆ ਇੱਥੋਂ ਬੈਕ ਦੇ ਵਲ ਵਾਸਤੇ 2.5 ਇੰਚ ਦੀ ਅਸੀਂ ਇਹ ਚੀਜ਼ ਛੱਡ ਦਿੱਤੀ ਆ। ਫਿਰ ਸਾਡੇ ਕੋਲ ਬੈਲਟ ਦਾ ਅੱਧ ਸੀਗਾ 10.25, ਅਸੀਂ ਇੱਕ 10.25 ਤੇ ਮਾਰਕਿੰਗ ਕਰਦੇ ਆ। ਇੱਕ ਅਸੀਂ 4.5 ਐਕਸਟਰਾ ਛੱਡਣਾ ਆ ਕਿ ਸਾਡੇ ਜਿਹੜੇ ਵਲ ਆ ਉਹ ਸਿਰਫ ਇੰਨੀ ਕੁ ਜਗ੍ਹਾ ਦੇ ਵਿੱਚ ਹੀ ਆਉਣ। ਉਹਦੇ ਲਈ ਅਸੀਂ ਇਹ ਵਾਲੀ ਜਗ੍ਹਾ ਛੱਡਣੀ ਆ ਇੱਥੇ 4.5। ਟੋਟਲ ਅਸੀਂ ਕਿੰਨੀ ਡਿਸਟੈਂਸ ਛੱਡਣੀ ਆ? ਟੋਟਲ ਹੋ ਗਈ 17.5। 17.5 ਅਸੀਂ ਛੱਡ ਕੇ ਜੋ ਸਾਡਾ ਇੱਥੇ ਫਰੰਟ ਆ, ਫਰੰਟ ਤੋਂ ਅਸੀਂ ਸਿਰਫ 1 ਇੰਚ, 1 ਇੰਚ ਅਸੀਂ 1 ਇੰਚ ਅਸੀਂ ਇੱਧਰਲੀ ਕਲੀ ਚੋਂ ਛੱਡਣਾ ਆ ਤੇ 1 ਇੰਚ ਅਸੀਂ ਇੱਧਰਲੀ ਕਲੀ ਚੋਂ ਛੱਡਣਾ। ਇੱਧਰੋਂ ਛੱਡ ਕੇ ਅਸੀਂ ਜਿੰਨਾ ਵੀ ਸਾਡਾ ਇਹ ਸਾਰਾ ਹੀ ਕੱਪੜਾ ਆ, ਇਹ ਇੱਥੇ ਤੱਕ ਅਸੀਂ ਸਾਰੇ ਅਸੀਂ ਵਲ ਪਾ ਲੈਣੇ ਆ। ਤੁਹਾਨੂੰ ਹੁਣੀ ਦੱਸਦੇ ਆ ਕਿ ਵਲ ਕਿਵੇਂ ਪਾਉਣੇ। ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ ਆਹ 1 ਇੰਚ ਸੈਂਟਰ ਆ ਸਾਡਾ, ਜਿਹੜਾ ਫਰੰਟ ਸਾਡਾ ਕਲੀਆਂ ਦਾ ਉਹ ਸੈਂਟਰ ਆ। ਅਸੀਂ ਇੱਥੋਂ ਸਾਰੇ ਚੋਂ ਅਸੀਂ ਵਲ ਪਾਉਣੇ ਆ। ਵਲ ਵੀ ਅਸੀਂ ਜਿਹੜੇ ਆ ਸਾਡਾ ਆਹ ਵਾਲਾ ਪੀਸ ਆ, ਸਾਡਾ ਇਹ ਵਾਲਾ ਪੀਸ ਆ, ਅਸੀਂ ਵਲਾਂ ਨੂੰ ਅੰਦਰ ਸਾਈਡ ਨੂੰ ਪਾਣੇ ਆ, ਇੱਧਰ ਅੰਦਰ ਸਾਈਡ ਨੂੰ ਪਾਣੇ ਆ, ਇਹ ਇੱਧਰ ਅੰਦਰ ਸਾਈਡ ਨੂੰ ਪਾਣੇ ਆ। ਅਸੀਂ ਸਿੱਧਾ ਪਾਸਾ ਰੱਖ ਲਿਆ। ਅਸੀਂ ਤੁਹਾਨੂੰ ਹੁਣ ਵਲ ਪਾਣੇ ਦੱਸਦੇ ਆ। ਵਲ ਅਸੀਂ 1-1 ਇੰਚ ਦੇ ਪਾਣੇ ਆ। ਸ਼ੁਰੂਆਤ ਪਹਿਲੀ ਕਲੀ ਤੱਕ ਅਸੀਂ 1-1 ਇੰਚ ਦੇ ਪਾਣੇ ਆ। ਉਸ ਤੋਂ ਬਾਅਦ ਅਸੀਂ ਵਲ ਟੋਟਲ 6.5 ਇੰਚ ਵਿੱਚ ਪਾਣੇ ਆ। 6.5 ਇੰਚ ਦੇ ਵਿੱਚ ਹੀ ਅਸੀਂ ਸਾਰੇ ਵਲ ਪੂਰੇ ਕਰਨੇ ਆ। ਜਿਸ ਤਰ੍ਹਾਂ ਸਾਡੀ ਇਹ ਬੈਲਟ ਆ, ਸਾਡੀ ਇਹ ਬੈਲਟ ਆ, ਬੈਲਟ ਦਾ ਸਾਡਾ ਇਹ 6.5 ਇੰਚ ਆ। ਇਹਦੇ ਵਿਚਕਾਰ ਵਿਚਕਾਰ ਹੀ ਅਸੀਂ ਵਲ ਪੂਰੇ ਕਰਨੇ ਆ। ਇਸ ਤਰ੍ਹਾਂ ਅਸੀਂ ਵਲ ਪਾਣੇ ਆ। ਅਸੀਂ ਸਿਰਫ ਅੱਧਾ ਅੱਧਾ ਇੰਚ ਸ਼ੋਅ ਕਰਨੇ ਆ। ਇਸ ਤਰ੍ਹਾਂ ਅਸੀਂ ਅੱਧਾ ਚੱਕੀ ਜਾਣੇ ਆ। ਸਾਡੀ ਬੈਕ ਸਾਈਡ ਤੋਂ ਜਿੱਦਾਂ ਦੇ ਮਰਜ਼ੀ ਹੋਣ, ਸਾਡੇ ਫਰੰਟ ਸਾਈਡ ਤੋਂ ਸਾਡੀ ਪੂਰੀ ਫਿਨਿਸ਼ਿੰਗ ਹੋਵੇ ਵਲਾਂ ਦੀ। ਉਸ ਤੋਂ ਬਾਅਦ ਸਾਡੀ ਇਹ ਸਿਲਾਈ ਆ ਗਈ ਆ। ਇਸ ਸਿਲਾਈ ਦੇ ਹੀ ਸੈਂਟਰ ਨੂੰ ਅਸੀਂ ਚੱਕਣਾ ਆ, ਉਹਨਾਂ ਨੂੰ ਇੱਥੇ ਰੱਖ ਦੇਣਾ ਆ। ਉਸ ਤੋਂ ਬਾਅਦ ਅਸੀਂ ਇੱਥੋਂ ਆ ਐਡਾ ਵਲ ਚੱਕਣਾ ਆ ਤੇ ਇੱਥੇ ਲਾ ਦੇਣਾ ਆ। ਆਹ ਸਾਡਾ ਸੈਂਟਰ ਸੀਗਾ ਪੱਲੇ ਦਾ। ਅਸੀਂ ਇਹਨੂੰ ਚੱਕਣਾ ਆ ਤਾਂ ਜੋ ਸਾਡੀ ਮੂਹਰੀ ਤੇ ਬਿਲਕੁਲ ਸਿੱਧੀ ਮੂਹਰੀ ਰਹੇ। ਉਹਦੇ ਕਰਕੇ ਸਾਨੂੰ ਇਹ ਅਸੀਂ ਕੱਟ ਵਾਲੀ ਜਗ੍ਹਾ ਚੁੱਕਣੀ ਆ ਤੇ ਅਸੀਂ ਇਸ ਤਰ੍ਹਾਂ ਵਲ ਰੱਖ ਦੇਣੇ ਆ। ਫਿਰ ਅਸੀਂ ਆਹ ਸੈਂਟਰ ਚੱਕਣਾ ਆ, ਅਸੀਂ ਇੱਥੇ ਵਲ ਲਾ ਦੇਣੇ ਆ। ਅਸੀਂ ਆਹ ਵਾਲੀ ਚੀਜ਼ ਚੱਕਣੀ ਆ। ਅਸੀਂ ਇੱਥੇ ਤੱਕ ਮਾਰਕਿੰਗ ਕੀਤੀ ਸੀ ਕਿ ਅਸੀਂ ਇੱਥੇ ਤੱਕ ਹੀ ਵਲ ਪਾਣੇ ਆ। ਇਸ ਤਰ੍ਹਾਂ ਅਸੀਂ ਵਲ ਪਾ ਲੈਣੇ ਆ ਤੇ ਵਲ ਸਾਡੇ ਆ ਸੈਂਟਰ ਸਾਡਾ ਸੈਂਟਰ ਨਾਲ ਜੁੜਨ ਤੋਂ ਬਾਅਦ ਸਾਡੇ ਵਲ ਇੱਥੇ ਤੱਕ ਪੂਰੇ ਆ ਜਾਣੇ ਆ। ਤੁਸੀਂ ਦੇਖ ਸਕਦੇ ਆ, ਸਾਡੇ ਇੱਥੇ ਤੱਕ ਵਲ ਇਹ ਆ ਜਾਣੇ ਆ। ਅਸੀਂ ਦੋਨਾਂ ਸਾਈਡ ਤੋਂ ਸਿਲਾਈ ਕਰਨ ਤੋਂ ਬਾਅਦ ਤੁਹਾਨੂੰ ਫਿਰ ਵਲ ਦਿਖਾਉਂਦੇ ਆ। ਆਹ ਦੇਖੋ, ਅਸੀਂ ਹੁਣ ਇਹ ਸਾਰੇ ਮਸ਼ੀਨ ਦੇ ਨਾਲ ਸਿਲਾਈ ਕਰਕੇ ਨਾ ਵਲ ਅਟੈਚ ਕਰ ਲਏ ਆ। ਔਰ ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਸੀ ਕਿ ਆ ਸੈਂਟਰ ਪੁਆਇੰਟ ਦੇ ਨਾਲ ਜਦੋਂ ਸੈਂਟਰ ਪੁਆਇੰਟ ਜੋੜਦੇ ਆ, ਆਹ ਸਾਡੀ ਬਿਲਕੁਲ ਮਾਰਕਿੰਗ ਇਹਨਾਂ ਦੇ ਉੱਤੇ ਤੇ ਆਈ ਤੇ ਅਸੀਂ ਇੰਨੇ ਇੰਚ ਦੇ ਵਿੱਚ ਹੀ ਅਸੀਂ ਇਹ ਵਲ ਪਾ ਲਏ ਆ। ਤੇ ਹੁਣ ਤੁਹਾਨੂੰ ਮੈਂ ਅੱਗੇ ਦੱਸਦੀ ਆ ਕਿ ਜਿਸ ਤਰ੍ਹਾਂ ਇਹ ਵਲ ਪਾਏ ਆ ਕਿ ਬੈਲਟ ਕਿਵੇਂ ਅਟੈਚ ਕਰਨੀ ਆ। ਅਸੀਂ ਇਹਨੂੰ ਪੁੱਠਾ ਕਰ ਲੈਣਾ ਆ।
ਅਸੀਂ ਇਸ ਕੱਪੜੇ ਨੂੰ ਅਸੀਂ ਪੁੱਠਾ ਕਰ ਲਿਆ। ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਅਸੀਂ ਬੈਲਟ ਕਿਵੇਂ ਅਟੈਚ ਕਰਨੀ ਆ। ਬੈਲਟ ਨੂੰ ਵੀ ਅਸੀਂ ਪੁੱਠਾ ਰੱਖ ਲਿਆ ਆ ਤੇ ਅਸੀਂ ਆਹ ਜਿਹੜੀ ਆਈ ਬਣਾਈ ਸੀ, ਅਸੀਂ ਇਸ ਸੈਂਟਰ ਪੁਆਇੰਟ ਦੇ ਨਾਲ ਅਸੀਂ ਇਹ ਸੈਂਟਰ ਪੁਆਇੰਟ ਲਾ ਲੈਂਦੇ ਹਾਂ ਔਰ ਅਸੀਂ ਇਸ ਤਰ੍ਹਾਂ ਅਸੀਂ ਸਿਲਾਈ ਲਗਾਣੀ ਆ ਆਹ ਵਾਲੀ ਜਗ੍ਹਾ ਤੇ। ਆਹ ਵਾਲੀ ਜਗ੍ਹਾ ਤੇ ਅਸੀਂ ਪੈਰ ਪੈਰ ਦੀ ਇਸ ਤਰ੍ਹਾਂ ਕਰਕੇ ਸਿਲਾਈ ਲਗਾਣੀ ਆ। ਅਸੀਂ ਇਸ ਤਰ੍ਹਾਂ ਪੂਰਾ ਸਾਰਾ ਕਰ ਲੈਣਾ ਆ। ਸਾਡੇ ਕੋਲ ਆ ਸਾਡੀ ਕਲੀਆਂ ਦਾ ਬੈਕ ਸਾਈਡ ਆ ਤੇ ਆ ਸਾਡੀ ਬੈਲਟ ਦਾ ਸੈਂਟਰ ਆ। ਇਸ ਲਈ ਅਸੀਂ ਇਸ ਬੈਕ ਸਾਈਡ ਦੇ ਨੂੰ ਪਕੜਨਾ ਆ, ਤਾਂ ਅਸੀਂ ਇਸ ਸੈਂਟਰ ਨੂੰ ਪਕੜ ਕੇ ਜਿਹੜਾ ਸਾਡਾ ਪਿਛਲਾ ਬਲ ਆ, ਸਲਵਾਰ ਦੇ ਪਿੱਛੇ ਇੱਕ ਜਿਹੜਾ ਬਲ ਪਾਈਦਾ ਹੁੰਦਾ, ਜਿਸ ਤਰ੍ਹਾਂ ਅਸੀਂ ਆ ਪਕੜਿਆ ਸੀ, ਅਸੀਂ ਆ ਸਾਰੀ ਸਿਲਾਈ ਲਗਾਉਂਦੇ ਹੋਏ ਸਾਡੇ ਕੋਲ ਜਿਹੜਾ ਵੀ ਕੱਪੜਾ ਲਾਸਟ ਤੇ ਬਚਿਆ, ਜਿਹੜਾ ਆ ਸਾਡੇ ਕੋਲ ਲਾਸਟ ਤੇ ਕੱਪੜਾ ਬਚਿਆ, ਅਸੀਂ ਕੀ ਕਰਨਾ, ਅਸੀਂ ਉਹਨੂੰ ਇਸ ਤਰ੍ਹਾਂ ਪਕੜਨਾ ਆ। ਇਸ ਤਰ੍ਹਾਂ ਪਕੜ ਕੇ ਉਹਨੂੰ ਇੱਧਰਲੀ ਸਾਈਡ ਨੂੰ ਕਰਕੇ ਅਸੀਂ ਇੱਦਾਂ ਕਰਕੇ ਬਲ ਪਾ ਦੇਣਾ ਹੈ। ਅਸੀਂ ਇੱਦਾਂ ਬਲ ਪਾ ਦੇਣਾ ਆ ਤੇ ਸਾਡੀ ਜਦੋਂ ਅਸੀਂ ਸਿੱਧੇ ਪਾਸੇ ਦੇਖਣਾ ਤਾਂ ਸਾਡਾ ਬਲ ਇਹ ਵਾਲੇ ਸੈਂਟਰ ਪੁਆਇੰਟ ਦੇ ਅੰਦਰ ਨੂੰ ਹੋਏ। ਐਸੇ ਤਰ੍ਹਾਂ ਹੀ ਸੇਮ ਇੱਧਰ ਵੀ ਅਸੀਂ ਸੇਮ ਇਸੇ ਤਰ੍ਹਾਂ ਹੀ ਅਸੀਂ ਆਹ ਸਾਰੀ ਸਿਲਾਈ ਲਗਾ ਲੈਣੀ ਆ, ਆਪਣੀ ਪੂਰੀ ਇਹ ਸਰਕਲ ਟਾਈਪ ਦੀ ਸਾਰੀ ਸਿਲਾਈ ਲਗਾ ਲੈਣੀ ਆ। ਇਸੇ ਤਰ੍ਹਾਂ ਹੀ ਸਾਡੇ ਕੋਲ ਜਿਹੜਾ ਇਹ ਵਾਲਾ ਕੱਪੜਾ ਵੀ ਬਚਿਆ, ਅਸੀਂ ਇਸ ਨੂੰ ਇੱਧਰਲੀ ਸਾਈਡ, ਯਾਨੀ ਕਿ ਸਾਡੀ ਜਿਹੜੀ ਇਹ ਵਾਲਾ ਬਲ ਆ ਪੂਰਾ ਬਾਕਸ ਬਣ ਜਾਏ। ਬਾਕਸ ਬਣ ਕਰਕੇ ਅਸੀਂ ਇਹ ਸਿਲਾਈ ਅਸੀਂ ਇੱਧਰ ਨੂੰ ਲਗਾ ਲਾਂਗੇ। ਜਦੋਂ ਇਹ ਸਿਲਾਈ ਲਗਾਵਾਂਗੇ ਤਾਂ ਸਾਡੀ ਬੈਕ ਸਾਈਡ ਤੇ ਇਸ ਤਰ੍ਹਾਂ ਇਹ ਬਲ ਆ ਜਾਏਗਾ। ਇਹ ਬਲ ਆਉਣ ਤੋਂ ਬਾਅਦ ਜਦੋਂ ਸਾਡੀ ਇਹ ਵਾਲੀ ਫਿਨਿਸ਼ਿੰਗ ਹੋ ਗਈ, ਉਸ ਤੋਂ ਬਾਅਦ ਅਸੀਂ ਜਿਹੜੀ ਸਾਡੀ ਜਦੋਂ ਇਹ ਸਿਲਾਈ ਲੱਗ ਜਾਏਗੀ ਤਾਂ ਅਸੀਂ ਦਬਾ ਕੇ ਇੱਥੇ ਵੀ ਇੱਕ ਸਿਲਾਈ ਲਗਾਣੀ ਆ। ਉਸ ਤੋਂ ਬਾਅਦ ਆ ਗਈ ਸਾਡੀ ਮੂਰੀਆਂ ਦੀ ਵਾਰੀ। ਅਸੀਂ ਆਹ ਚੀਜ਼ ਤੇ ਬਿਲਕੁਲ ਇਹਨੂੰ ਸਿੱਧਾ, ਜੋ ਵੀ ਸਾਡੀ ਬੜੀ ਛੋਟੀ ਕੋਈ ਵੀ ਚੀਜ਼ ਹੋਏਗੀ ਤਾਂ ਅਸੀਂ ਉਹਨੂੰ ਇੱਕ ਸਕੇਲ ਦੀ ਮਦਦ ਨਾਲ ਇਹਨੂੰ ਸਿੱਧਾ ਕਰ ਲੈਣਾ। ਤੇ ਆਹ ਸਾਡੇ ਕੋਲ ਬੁਕਰਮ ਆ, ਬੁਕਰਮ ਅਸੀਂ ਪ੍ਰੈਸ ਨਾਲ ਵੀ ਜੋੜ ਸਕਦੇ ਹਾਂ ਤੇ ਅਸੀਂ ਇਹ ਸਿਲਾਈ ਨਾਲ ਵੀ ਜੋੜ ਸਕਦੇ ਹਾਂ। ਅਸੀਂ ਇਹਨੂੰ ਸਿਲਾਈ ਨਾਲ ਜੋੜਿਆ ਆ ਤੇ ਬਿਲਕੁਲ ਬੁਕਰਮ ਦੇ ਜੇ ਅਸੀਂ ਮਸ਼ੀਨ ਤੇ ਸਿਲਾਈ ਨਾਲ ਜੋੜ ਰਹੇ ਹਾਂ ਤਾਂ ਅਸੀਂ ਬਿਲਕੁਲ ਇਹਦੇ ਉੱਤੇ ਉੱਤੇ ਸਿਲਾਈ ਲਗਾਉਣੀ ਆ। ਜੇ ਅਸੀਂ ਪ੍ਰੈਸ ਨਾਲ ਜੋੜਿਆ ਤਾਂ ਇੱਥੇ ਸਿਲਾਈ ਲਗਾਉਣ ਦੀ ਲੋੜ ਨਹੀਂ ਆ, ਸਿਰਫ ਆਹੀ ਕੱਪੜਾ ਫੋਲਡ ਕਰਕੇ ਸਿਲਾਈ ਲਗਾ ਲੈਣੀ ਆ। ਤੇ ਜਦੋਂ ਅਸੀਂ ਇੱਥੇ ਮੂਹਰੀ ਅਟੈਚ ਕਰਨੀ ਆ, ਅਸੀਂ ਸਿਲਾਈ ਬੁਕਰਮ ਦੇ ਉੱਤੇ ਨਹੀਂ ਲਗਾਣੀ, ਅਸੀਂ ਸਿਲਾਈ ਬਿਲਕੁਲ ਬੁਕਰਮ ਦੇ ਨਾਲ ਨਾਲ ਲਗਾਣੀ ਆ। ਔਰ ਜਦੋਂ ਅਸੀਂ ਇੱਥੇ ਨਾਲ ਲਗਾਵਾਂਗੇ ਤਾਂ ਸਾਡੀ ਬੁਕਰਮ ਇੱਕਦਮ ਉਲਟ ਜਾਏਗੀ ਔਰ ਫਿਨਿਸ਼ਿੰਗ ਅੱਛੀ ਆਏਗੀ। ਅਸੀਂ ਮੂਰੀਆਂ ਬਣਾਉਣ ਤੋਂ ਬਾਅਦ ਸਲਵਾਰ ਪੂਰੀ ਕਰਕੇ ਤੁਹਾਨੂੰ ਲਾਸਟ ਲੁੱਕ ਦਿਖਾਉਂਦੇ ਹਾਂ। ਅਸੀਂ ਸਾਰੀ ਸਲਵਾਰ ਸਟਿਚ ਕਰ ਲਈ ਆ ਤੇ ਅਸੀਂ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਿਹੜੀ ਇਹ ਮੂਰੀ ਦੀ ਇਹ ਸਿਲਾਈ ਆ, ਇਹ ਅਸੀਂ ਕਿੰਨੇ ਕਿੰਨੇ ਇੰਚ ਤੇ ਲਗਾਣੀ ਆ।
ਜੇ ਸਾਡੇ ਕੋਲ ਮੂਹਰੀ ਜਿਹੜੀ ਬੁਕਰਮ ਦੀ ਅਸੀਂ ਮੂਹਰੀ ਬਣਾਈ ਆ, ਉਹ ਜੇ 2 ਇੰਚ ਦੀ ਆ, ਫਿਰ ਜਿਵੇਂ ਇਸ ਸਲਵਾਰ ਦੀ ਮੂਹਰੀ 6 ਇੰਚ ਆ, ਤਾਂ ਅਸੀਂ 1 ਇੰਚ ਦਾ ਹੀ ਫਾਸਲਾ ਪਾਣਾ ਆ ਉੱਪਰ ਤੋਂ, ਤਾਂ ਅਸੀਂ ਇਹ 7 ਇੰਚ ਦੀ ਰੱਖਣੀ ਆ। ਜੇ ਬਾਈ ਚਾਂਸ ਸਾਡੀ ਮੂਹਰੀ ਜਦ ਸਾਡੀ ਬੋਕਰਮ 2.5 ਇੰਚੀ ਆ ਜਾਂ 3 ਇੰਚੀ ਆ ਜਾਂ ਉਸ ਤੋਂ ਵੱਧ ਆ, ਫਿਰ ਅਸੀਂ ਮੂਹਰੀ ਇੱਥੋਂ 6 ਇੰਚ, ਫਿਰ ਅਸੀਂ ਉਹਦਾ 2 ਇੰਚ ਤੋਂ ਬਾਅਦ ਅਸੀਂ ਉਹਦਾ 1-1 ਇੰਚ ਦਾ ਫਾਸਲਾ ਪਾ ਕੇ 7 ਇੰਚ, ਤੇ ਉਸ ਤੋਂ ਬਾਅਦ ਅਸੀਂ 8 ਇੰਚ ਤੇ ਮਾਰਕਿੰਗ ਕਰਕੇ ਫਿਰ ਉਹਦੀ ਇਹ ਟੇਢੀ ਮਾਰਕਿੰਗ ਕਰਕੇ, ਜਿਸ ਤਰ੍ਹਾਂ ਅਸੀਂ ਇਹਦੇ ਤੇ ਲਗਾਈ ਆ, ਟੇਢੀ ਮਾਰਕਿੰਗ ਕਰਕੇ ਅਸੀਂ ਫਿਰ ਮੂਹਰੀ ਦੀ ਸਿਲਾਈ ਲਗਾ ਦਾਂਗੇ। ਇਸ ਤਰ੍ਹਾਂ ਸਾਡੀ ਪਰਫੈਕਟ ਮੂਹਰੀ ਆਏਗੀ। ਹੁਣ ਅਸੀਂ ਤੁਹਾਨੂੰ ਸਿੱਧੀ ਕਰਕੇ ਸਲਵਾਰ ਦਿਖਾਉਂਦੇ ਹਾਂ। ਅਸੀਂ ਸਿੱਧੀ ਕਰ ਲਈ ਆ ਸਲਵਾਰ। ਆ ਸਾਡੀ ਬਲ ਵਾਲਾ ਸਾਈਡ ਆ, ਆ ਸਾਡੀ ਬੈਕ ਸਾਈਡ ਆ। ਅਸੀਂ ਬੈਕ ਵਾਲਾ ਬਲ ਇੱਥੇ ਪਾਇਆ ਆ। ਇਹ ਸਾਡੀ ਸਲਵਾਰ ਬਣ ਚੁੱਕੀ ਆ। ਇਹ ਸਾਡੀ ਮੂਹਰੀਆਂ ਦੀ ਫਿਨਿਸ਼ਿੰਗ ਆ। ਇਹ ਅਸੀਂ ਮੂਹਰੀਆਂ ਤਿਆਰ ਕਰ ਲਈਆਂ। ਇਹ ਸਾਡੀ ਮੂਹਰੀਆਂ ਦੀ ਫਿਨਿਸ਼ਿੰਗ ਆ। ਜਦੋਂ ਅਸੀਂ ਕਈ ਵਾਰ ਇਸ ਜਗ੍ਹਾ ਤੋਂ ਅਸੀਂ ਅੱਛੇ ਤਰੀਕੇ ਨਾਲ ਮਾਰਕਿੰਗ ਕਰਕੇ ਸਿਲਾਈ ਨਹੀਂ ਲਾਉਂਦੇ, ਤਾਂ ਇਹ ਸਾਡੀ ਜਦੋਂ ਅਸੀਂ ਸਲਵਾਰ ਪਹਿਨਦੇ ਹਾਂ, ਕਿਸੇ ਵੇਲੇ ਬਾਹਰ ਨੂੰ ਨਿਕਲ ਜਾਂਦੀ ਹੈ ਜਾਂ ਫਿਰ ਇਹ ਸਿੱਧੀ ਹੋ ਜਾਂਦੀ ਆ। ਤੇ ਜਦੋਂ ਅਸੀਂ ਇਸ ਤਰੀਕੇ ਨਾਲ ਇਹਦੀ ਮਾਰਕਿੰਗ ਕਰਕੇ ਸਿਲਾਈ ਕਰਾਂਗੇ, ਤਾਂ ਸਾਡੀ ਸਲਵਾਰ ਜਦੋਂ ਅਸੀਂ ਪਹਿਨੀ ਹੋਏਗੀ ਤਾਂ ਪਰਫੈਕਟ ਹੋਏਗੀ। ਸਲਵਾਰ ਦੀ ਫਾਈਨਲ ਲੁੱਕ ਆ। ਤੁਹਾਨੂੰ ਸਾਡੀ ਸਲਵਾਰ ਕਿਵੇਂ ਦੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਕਰਿਓ। ਮਿਲਦੇ ਹਾਂ ਨੈਕਸਟ ਨਵੀਂ ਵੀਡੀਓ ਵਿੱਚ। ਬਾਏ।